ਲੈ ਵੀ ਸੱਜਣੋ, ਸਾਡੀ ਗੱਡੀ ਪਹੁੰਚ ਚੁੱਕੀ ਹੈ ਅਹਿਮਦਗੜ੍ਹ ਦੇ ਵਿੱਚ। ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਸਦਾ ਸਾਡਾ ਬਹੁਤ ਪਿਆਰਾ ਸੱਜਣ, ਜਿਹੜੇ ਸੱਜਣ ਦੀ ਫੈਕਟਰੀ ਆ। ਬੜੇ ਸੱਜਣ ਕਹਿੰਦੇ ਆ ਕਿ ਯਾਰ ਇਹ ਇੰਨੀ ਗਾਰੰਟੀ ਵਾਰੰਟੀ ਤੇ ਇੰਨੇ ਘੈਂਟ ਰੇਟ ਕਿਵੇਂ ਦੇ ਦਿੰਦਾ? ਅਸਲ ਦੇ ਵਿੱਚ ਇੰਨੇ ਘੈਂਟ ਰੇਟ ਤੇ ਇੰਨੀ ਗਾਰੰਟੀ ਵਾਰੰਟੀ ਦੇਣ ਪਿੱਛੇ ਕਾਰਨ ਇਹ ਆ ਨਾ ਸੱਜਣੋ ਕਿ ਟੀਮ ਹੀ ਬਹੁਤ ਵੱਡੀ ਆ, ਸਮਾਨ ਹੀ ਬਹੁਤ ਬਣਦਾ। ਇਸੇ ਕਰਕੇ ਨਾ ਤਾਂ ਇਹਨੂੰ ਗਾਰੰਟੀ ਵਾਰੰਟੀ ਦੇਣ 'ਚ ਕੋਈ ਮੁਸ਼ਕਲ ਆਉਂਦੀ ਹੈ, ਨਾ ਇਹਨੂੰ ਕੋਈ ਸਰਵਿਸ ਦੇਣ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤੇ ਨਾ ਇਹਨੂੰ ਰੇਟ ਘੱਟ ਦੇਣ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ। ਆਹ ਲਓ ਜੀ, ਆਹ ਫੈਕਟਰੀ ਸ਼ੁਰੂ ਹੋ ਗਈ ਹੈ। ਇਸ ਫੈਕਟਰੀ ਦੇ ਵਿੱਚ ਕਿਸਾਨਾਂ ਦੇ ਕੰਮ ਆਉਣ ਵਾਲੇ ਬੜੇ ਸੰਦ ਬਣਦੇ ਆ। ਮੈਂ ਅੱਜ ਸਾਰੇ ਸੰਦਾਂ ਦੀ ਗੱਲ ਤਾਂ ਨਹੀਂ ਕਰ ਸਕਦਾ, ਸੰਦ ਬਣਦੇ ਬਾਹਲੇ ਆ, ਪਰ ਮੈਂ ਅੱਜ ਗੱਲ ਕਰੂੰਗਾ ਕਿਸਾਨਾਂ ਦੇ ਉਸ ਕੰਮ ਆਉਣ ਵਾਲੇ ਸੰਦ ਦੀ ਜਿਹਦੀ ਇਸ ਵਕਤ ਬਹੁਤ ਮੰਗ ਆ। ਉਹ ਹੈਗੀ ਆ ਸਪਰੇਅ ਵਾਲੀ ਢੋਲੀ। 1.5 ਹਾਰਸ ਪਾਵਰ ਦਾ ਇੰਜਣ ਲੱਗਿਆ ਸੱਜਣੋ, 1 ਸਾਲ ਦੀ ਗਾਰੰਟੀ ਦੇ ਨਾਲ ਤੁਹਾਨੂੰ ਟੌਪ ਦੀ ਢੋਲੀ ਘਰੇ ਫ੍ਰੀ ਡਿਲੀਵਰ ਹੋ ਜਾਣੀ ਆ 12,500 ਰੇਟ ਦੀ। ਗਡਾਊਨ ਭਰੇ ਪਏ ਆ, 72 ਘੰਟੇ 'ਚ ਤੁਹਾਡੇ ਘਰੇ ਢੋਲੀ ਆ ਜਾਣੀ ਆ। ਆ ਜਾਓ, ਬਾਕੀ ਦੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲਈ।
ਲੈ ਪ੍ਰੀਤ, ਅੱਜ ਤੂੰ ਪੂਰੇ ਇਮਾਨਦਾਰੀ ਨਾਲ ਕੰਮ ਕਰਨਾ। ਮੈਨੂੰ ਬਾਹਾਂ ਬੂਹਾਂ ਚੜਾ ਲੈਣ ਦੇ, ਅੱਜ ਪੰਗਾ ਪੈਣਾ। ਅੱਜ ਪੰਗਾ ਢੋਲੀ ਨਾਲ ਨਹੀਂ ਪੈਣਾ, ਅੱਜ ਅਸਲ ਦੇ ਵਿੱਚ ਪੰਗਾ ਮਾਲਕਾਂ ਨਾਲ ਪੈ ਜਾਣਾ। ਪਤਾ ਗੱਲ ਕੀ ਆ, ਇਹਨਾਂ ਨੇ ਲਿਹਾਜ਼ ਨਾਲ ਆਪਾਂ ਨੂੰ ਸੱਦ ਲਿਆ, ਅੱਜ ਲਿਹਾਜ਼ ਨਹੀਂ ਰੱਖਣੀ ਆਪਾਂ। ਅੱਜ ਆਪਾਂ ਪੂਰਨ ਤੌਰ ਤੇ ਲਿਹਾਜ਼ ਰੱਖਣੀ ਆ ਦੇਖਣ ਵਾਲਿਆਂ ਨਾਲ। ਅੱਜ ਬਈ ਅਸੀਂ ਉੱਧਰ ਆ, ਠੀਕ ਆ ਨਾ?
ਸਭ ਕੁਝ ਮਨਜ਼ੂਰ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਦੇਖਣਾ ਰਾਜੇ ਦਾ ਅਸਲੀ ਪੂਰਾ ਮਹਿਲ। ਪਹਿਲਾਂ ਦੱਸ ਦਈਏ ਰਾਜੇ ਦਾ ਰਾਜ ਮਹਿਲ ਕਿੱਥੇ ਗਾ। ਅਹਿਮਦਗੜ੍ਹ ਦੇ ਵਿੱਚ ਬਾਹਲੇ ਬੰਦੇ ਪੁੱਛਦੇ ਆ ਵੀ ਰਾਜਾ ਜੀ ਦਾ ਨਾਂ ਲੈਂਦੇ ਆ, ਰਾਜੇ ਦਾ ਮਹਿਲ ਕਿੱਥੇ ਕੁ ਪੈ ਜਾਂਦਾ। ਲੈ ਵੀ ਸੱਜਣੋ, ਰਾਜਾ ਜੀ ਫਿਰ ਦੱਸ ਦਿਓ ਮਾੜਾ ਜਿਹਾ, ਤੁਸੀਂ ਹੀ ਦੱਸ ਦਿਓ।
ਬਹੁਤ ਸਾਰੇ ਕਿਸਾਨ ਪੰਜਾਬ ਦੇ ਵਿੱਚ ਪਹਿਲਾਂ ਹੀ ਰਾਜਾ ਇੰਟਰਪ੍ਰਾਈਜ਼ਸ ਦੇ ਨਾਲ ਜੁੜੇ ਹੋਏ ਨੇ। ਕੋਈ ਵੀ ਇਹੋ ਜਿਹਾ ਜ਼ਿਲ੍ਹਾ ਜਾਂ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਹੋਊਗਾ ਜਿੱਥੇ ਰਾਜਾ ਇੰਟਰਪ੍ਰਾਈਜ਼ਸ ਨੂੰ ਕਿਸਾਨ ਨਹੀਂ ਜਾਣਦੇ। ਪਰ ਫੇਰ ਵੀ ਕਈ ਕਿਸਾਨ ਇਹੋ ਜਿਹੇ ਨੇ ਜਾਂ ਨਵੇਂ ਨੇ ਜਾਂ ਪਹਿਲਾਂ ਪੁਰਾਣੇ ਆਏ ਹੋਏ ਨੇ, ਉਹ ਭੁੱਲ ਜਾਂਦੇ ਨੇ ਵੀ ਕਿੱਥੇ ਕੁ ਆਉਣਾ ਹੈ। ਤਾਂ ਉਹਦੇ ਲਈ ਅਹਿਮਦਗੜ੍ਹ ਆਉਣ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਅਗਰ ਰਾਏਕੋਟ ਕੰਨੀ ਆਉਣੇ ਤਾਂ ਅਹਿਮਦਗੜ੍ਹ ਆਉਣਾ ਹੈ। ਅਗਰ ਆਪਾਂ ਨੇ ਕਿੱਧਰੋਂ ਰਾੜਾ ਸਾਹਿਬ ਕੰਨੀਓਂ ਜਾਂ ਖੰਨੇ ਕੰਨੀ ਆਉਣਾ ਹੈ ਤਾਂ ਵੀ ਅਹਿਮਦਗੜ੍ਹ ਆਉਣਾ ਹੈ। ਉਦੋਂ ਬਾਅਦ ਅਗਰ ਆਪਾਂ ਨੇ ਲੁਧਿਆਣੇ ਸਾਈਡ ਤੋਂ ਆਉਣਾ ਹੈ ਤਾਂ ਵੀ ਅਹਿਮਦਗੜ੍ਹ ਹੀ ਆਉਣਾ ਹੈ। ਅਹਿਮਦਗੜ੍ਹ ਦੇ ਅੰਦਰ ਆ ਕੇ ਸਿੰਘ ਸਭਾ ਗੁਰਦੁਆਰੇ ਦੇ ਕੋਲ, ਆਪਣੇ ਡਾਕਟਰ ਅੰਬੇਦਕਰ ਚੌਂਕ ਦੇ ਬਿਲਕੁਲ ਨਜ਼ਦੀਕ, ਡਾਕਟਰ ਸਰਾਓ ਹਸਪਤਾਲ ਦੇ ਬਿਲਕੁਲ ਨਾਲ ਹੀ ਆਪਣੀ ਫੈਕਟਰੀ ਹੈ।
ਲਓ ਜੀ, ਜਿਹੜੀ ਤੁਹਾਨੂੰ ਸਕਰੀਨ ਤੇ ਦਿਖਦੀ ਆ, ਪਰ ਇੱਕ ਗੱਲ ਦਾ ਲਾਂਭਾ, ਲਾਂਭਾ ਪਤਾ ਕੀ ਆ ਬਾਈ?
ਤੁਸੀਂ ਮੈਨੂੰ ਫੋਨ ਕਰਕੇ ਕੀ ਆਖਿਆ ਵੀ ਤੈਨੂੰ ਉਹੋ ਜਿਹੀ ਚੀਜ਼ ਦਿਖਾਉਣੀ ਹੈ ਜਿਹੜੀ ਕਿਸੇ ਨੇ ਨਹੀਂ ਦੇਖੀ, ਤੇ ਤੁਸੀਂ ਬਿਲਕੁਲ ਨਹੀਂ ਦੇਖੀ, ਤੇ ਧਰਤੀ ਸਾਡੇ ਮੂਹਰੇ ਢੋਲੀ, ਤੇ ਆਹ ਨਹੀਂ ਦੇਖੀ ਅਸੀਂ, ਆਹ ਦੇਖੀ ਨਹੀਂ ਕਿਤੇ।
ਬਿਲਕੁਲ ਦੇਖੀ ਹੈ, ਤੁਸੀਂ ਪਹਿਲਾਂ ਵੀ ਕਈ ਵਾਰ ਆਏ ਹੋ, ਇਹ ਢੋਲੀ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਪਰ ਇਹ ਉਹ ਢੋਲੀ ਨਹੀਂ ਜਿਹੜੀ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ।
ਹਾਂ, ਕੀ ਇਹ ਚ ਕੀ ਵੱਖਰਾ?
ਇਹ ਢੋਲੀ ਹੈ ਜਿਹੜੀ, ਇਹ ਬਿਲਕੁਲ ਅਲੱਗ ਤਰੀਕੇ ਦੀ ਕਰ ਦਿੱਤੀ ਹੈ, ਕਿਉਂਕਿ ਕਿਸਾਨ ਨੂੰ ਦੇਖੇ ਤੇ ਪਤਾ ਨਹੀਂ ਚੱਲਦਾ, ਤੁਹਾਨੂੰ ਵੀ ਦੇਖੇ ਤੇ ਇਹਦਾ ਕੁਝ ਨਹੀਂ ਪਤਾ ਚੱਲਣਾ। ਇਹਦਾ ਜਦ ਪ੍ਰੈਕਟੀਕਲ ਕਰਾਂਗੇ ਤਾਂ ਹੀ ਇਹਦਾ ਪਤਾ ਚੱਲੂਗਾ। ਆਮ ਤੌਰ ਤੇ ਬੜਾ 1000 ਲੀਟਰ ਵਾਲਾ ਜਾਂ 2000 ਲੀਟਰ ਵਾਲਾ ਜਿਹੜੇ ਟਰੈਕਟਰ ਨਾਲ ਪੰਪ ਚਲਾਉਂਦੇ ਨੇ, ਤੁਸੀਂ ਦੋ ਗੰਨਾਂ ਚੱਲਦੀਆਂ ਦੇਖੀਆਂ ਹੋਣਗੀਆਂ। ਅੱਜ ਇਹਦੇ ਨਾਲ ਵੀ ਡੈਮਡ ਪਲੱਸ ਡਬਲ ਇੰਜਣ ਦੇ ਨਾਲ ਤੁਹਾਨੂੰ ਅੱਜ ਅਸੀਂ ਦੋ ਗੰਨਾਂ ਚਲਾ ਕੇ ਦਿਖਾਵਾਂਗੇ, ਜਿਹੜਾ ਕਿ ਖੇਤ ਦੇ ਵਿੱਚ ਪੂਰਾ ਪ੍ਰੈਕਟੀਕਲ ਕਰਕੇ ਦਿਖਾਵਾਂਗੇ।
ਅੱਛਾ, ਜਿਹੜੀਆਂ ਦੋ ਗੰਨਾਂ ਨਾਲ ਲੱਗੀਆਂ ਦੋਨੇ ਜੁੜੀਆਂ ਵਾਂ?
ਦੋਨੇ ਹੀ ਜੁੜਾਵਾਂਗੇ ਜੀ,
ਇਹ ਦੋਨੇ ਗੰਨਾਂ ਇੱਕੋ ਢੋਲੀ ਚੋਂ ਆਉਂਦੀਆਂ?
ਇੱਕੋ ਹੀ ਢੋਲੀ ਦੇ ਵਿੱਚੋਂ।
ਤੇ ਨਹੀਂ, ਇਹ ਦੋਨੇ ਗੰਨਾਂ ਪ੍ਰੀਤ ਫਿਰ ਦਵਾਈ ਅੱਡੋ ਅੱਡ ਪਾਉਣਗੀਆਂ ਵੀ ਇਹਦੇ ਨਾਲ ਸੁੰਡੀ ਵਾਲੀ ਪਊਗੀ, ਇਹਦੇ ਨਾਲ ਉਹ ਪਊਗੀ?
ਕਾਰਨ ਕੀ ਹੈ, ਕਿਸਾਨ ਨੂੰ ਚਾਹੀਦਾ ਘੱਟ ਟਾਈਮ ਦੇ ਵਿੱਚ ਜ਼ਿਆਦਾ ਪ੍ਰੈਸ਼ਰ, ਤੇਲ ਘੱਟ ਖਾਵੇ ਔਰ ਕੰਮ ਜ਼ਿਆਦਾ ਕਰ ਦੇਵੇ।
ਹੂੰ ਹੂੰ
ਤਾਂ ਕੰਮ ਜ਼ਿਆਦਾ ਕਿਵੇਂ ਹੋਊਗਾ? ਜਦ ਆਪਾਂ ਦੋ ਗੰਨਾਂ ਲਾਵਾਂਗੇ ਤਾਂ ਇਹਦਾ ਪ੍ਰੈਸ਼ਰ ਡਬਲ ਹੋ ਜਾਣਾ, ਇੱਧਰ ਨੂੰ ਵੀ ਇੱਧਰ ਨੂੰ ਵੀ, ਜਦ ਦੋ ਗੰਨਾਂ ਚੱਲਣਗੀਆਂ। ਇਸੇ ਕਰਕੇ ਇਸ ਪੰਪ ਨੂੰ ਹੁਣ ਡੈਮਡ ਪਲੱਸ ਡਬਲ ਇੰਜਨ ਪਾਵਰ ਦੇ ਨਾਲ ਬਣਾਇਆ ਹੈ।
ਮੇਰੀ ਗੱਲ ਫੇਰ ਨਹੀਂ ਦੱਸੀ ਵੀ ਇਹਦੇ ਨਾਲ ਦਵਾਈਆਂ ਵੀ ਦੋ ਤਰ੍ਹਾਂ ਦੀਆਂ ਪੈਣਗੀਆਂ।
ਦਵਾਈਆਂ ਦਾ ਚਾਹੇ ਤੁਸੀਂ ਚਾਰ ਮਿਕਸ ਕਰਕੇ ਪਾ ਦਿਓ, ਪਰ ਜਿਹੜੀ ਖੇਤ ਲਈ ਜ਼ਰੂਰਤ ਹੈ ਚੱਲਣੀ ਤਾਂ ਉਹੀ ਹੈ।
ਆ ਮੈਂ ਕਿਹਾ ਕਈ ਵਾਰੀ ਐਂ ਹੁੰਦਾ ਵੀ ਇੱਧਰ ਲੈਣਾ ਭਾਈ ਦਵਾਈ ਹੋਰ ਛਿੜਕੀ ਜਾਓ, ਇੱਧਰ ਲੈਣਾ ਹੋਰ ਛਿੜਕੀ ਜਾਓ, ਐਂ ਤਾਂ ਨਹੀਂ ਗੱਲ, ਉਹੀ ਦਵਾਈ ਆਊਗੀ ਨਾ?
ਨਹੀਂ ਬਿਲਕੁਲ ਨਹੀਂ, ਨਹੀਂ ਦਵਾਈ ਇੱਕੋ ਹੀ ਹੈ ਜੀ,
ਇੱਕੋ ਹੀ ਆਊਗੀ, ਇੱਕੋ ਹੀ ਆਊਗੀ ਦਵਾਈ, ਇੱਕੋ ਆਊਗੀ, ਆਊਗੀ ਦੋ ਨਿਊਜ਼ਲਾਂ ਵਿੱਚ ਦੀ, ਤੇ ਉਹੋ ਜਿਹਾ ਪ੍ਰੈਸ਼ਰ ਘੱਟ ਜਾਣਾ।
ਪ੍ਰੈਸ਼ਰ ਵਧੂਗਾ ਜੀ। ਅੱਜ ਤੁਹਾਨੂੰ ਪੂਰਾ ਪ੍ਰੈਸ਼ਰ।
ਕੱਟਣਾ ਕੱਟਣਾ ਨਹੀਂ, ਕੱਟਣਾ ਨਹੀਂ, ਕੱਟਣਾ ਨਹੀਂ, ਵੀਡੀਓ ਨਹੀਂ ਕੱਟਣੀ। ਆਊਗਾ ਨਾ, ਹੁਣੇ ਚਲਾਓ, ਹੁਣੇ ਚਲਾਓ, ਹੁਣੇ ਚਲਾਓ, ਹੁਣੇ ਚਲਾਓ।
ਚਲਾਓ ਜੀ। ਆਮ ਤੌਰ ਤੇ ਜਿਹੜਾ ਝੋਨਾ ਲੱਗਦਾ, ਜਦ ਸਿਰੇ ਲੱਗ ਜਾਂਦਾ ਤਾਂ ਕਿਸਾਨ ਮਜ਼ਦੂਰਾਂ ਨੂੰ ਜਾਂ ਆਪਣੇ ਸਾਂਝੀ ਨੂੰ ਕਹਿੰਦਾ ਇਹ 'ਚ 10 ਢੋਲੀਆਂ ਪਾ ਦੇ, ਪਰ ਉਦੋਂ 4-5 ਢੋਲੀਆਂ ਦੇ ਵਿੱਚ ਹੀ ਸਿਰੇ ਜਾ ਕੇ ਨਿਬੜ ਜਾਂਦਾ।
ਹਾਂ, ਹੂੰ ਹੂੰ
ਜਦ ਆਪਾਂ ਇਸ ਤਰੀਕੇ ਨਾਲ ਕੰਮ ਕਰਾਂਗੇ, ਪਾਣੀ ਜ਼ਿਆਦਾ ਲੱਗੇਗਾ ਔਰ ਝੋਨੇ ਦੇ ਵਿੱਚ 10 ਢੋਲੀਆਂ ਹੀ ਪੂਰੀਆਂ ਕੰਮ ਕਰਨਗੀਆਂ।
ਹੂੰ ਹੂੰ
ਦੂਸਰੀ ਗੱਲ, ਬਾਗਾਂ ਦੇ ਵਿੱਚ ਪੇੜ ਲੱਗੇ ਹੋਏ ਨੇ, ਬਾਗਾਂ ਦੇ ਵਿੱਚ ਬਹੁਤ ਕੁਝ ਲੱਗਿਆ ਹੁੰਦਾ, ਉਹ ਦੋਨੇ ਬੰਨੇ ਲੱਗੇ ਹੁੰਦੇ ਨੇ 15-20 ਫੀਟ ਦੇ ਰਾਸਤੇ ਦੇ ਵਿੱਚ।
ਹੂੰ ਹੂੰ ਹੂੰ
ਜੇ ਦੋਨੇ ਪਾਸੇ ਆਪਾਂ ਨੇ ਛੇਤੀ ਕੰਮ ਨਿਬੇੜਨਾ, ਇੱਕੋ ਵਾਰ 'ਚ ਕੰਮ ਨਿਬੇੜਨਾ, ਤਾਂ ਦੋ ਹੀ ਗੰਨਾਂ ਉੱਚਾ ਤੱਕ ਲੰਬਾ ਕੰਮ ਵੀ ਕਰਨਗੀਆਂ ਔਰ ਦੋਨੇ ਕੰਮ ਸਹੀ ਤਰੀਕੇ ਨਾਲ ਛੇਤੀ ਨਿਬੜ ਜਾਣਗੇ।
ਹੂੰ ਵੀ ਇੱਕ ਗੰਨ ਚਲਾਈ ਜਾਊਗਾ ਢੋਲੀ ਚੱਕਣ ਵਾਲਾ, ਇੱਕ ਚਲਾਈ ਜਾਊਗਾ ਪਾਸੇ ਵਾਲਾ।
ਪਾਸੇ ਵਾਲਾ
ਤੇ ਪਾਸੇ ਮੈਂ ਤਾਂ ਕਹਿੰਦਾ ਉਹ ਬੰਦਾ ਵੀ ਕੰਮ ਕਰਦਾ ਜਿਹੜਾ ਢੋਲੀ ਚੱਕਣ ਜੋਗਾ ਨਹੀਂ।
ਬਿਲਕੁਲ ਠੀਕ ਹੈ।
ਹੈਂ,
ਜਿਹੜੇ ਬੰਦਾ ਢੋਲੀ ਚੱਕਣ ਜੋਗਾ ਨਹੀਂ, ਭਾਰ ਚੱਕਣ ਜੋਗਾ ਨਹੀਂ, ਕੰਮ ਕਰਨ ਦਾ ਸ਼ੌਕੀਨ ਹੈ, ਤਾਂ ਉਹ ਬੰਦਾ ਵੀ ਇਸ ਕੰਮ ਨੂੰ ਭਲੀ ਭਾਂਤੀ ਕਰ ਸਕਦਾ ਹੈ।
ਮਤਲਬ ਜਿਵੇਂ ਸਾਡੇ ਬੰਦੇ ਆ ਕਈ ਵਾਰੀ ਮੋਚ ਮਾਚ ਦਾ ਬਹਾਨਾ ਲਾਉਂਦਾ ਵੀ ਮੈਨੂੰ ਮੋਚ ਆਈ ਆ, ਉਹ ਮੋਚ ਵਾਲਾ ਬਹਾਨਾ ਖਤਮ ਹੋ ਗਿਆ ਪ੍ਰੀਤ। ਹੈਂ, ਜਿਹੜਾ ਬੰਦਾ ਕਹਿੰਦਾ ਹੁੰਦਾ ਵੀ ਭਾਈ ਆਹਾ ਲੈ ਯਾਰ ਆਹ ਤਾਂ ਵੈਸੇ ਮੈਨੂੰ ਯਾਰ ਕੰਮ ਤੇਰਾ ਪਸੰਦ ਆਇਆ।
ਨਹੀਂ ਵੀ ਆਹ ਸੰਦ ਕੰਮ ਦਾ, ਮੰਨ ਗਏ ਗੱਲ ਹੈਂ। ਤੇ ਜਦੋਂ ਬਾਈ ਇਹ ਤੇ ਆਪਾਂ ਪੈਪ ਇੱਕ ਲਾ ਲਈ, ਹੁਣ ਤਾਂ ਦੋ ਚੱਲਦੀਆਂ, ਉਦੋਂ ਤਾਂ ਨਹੀਂ ਪਾਟ ਜੂਗਾ ਇਹਦਾ ਕੁਛ?
ਜੀ। ਆਪਾਂ ਇੱਕ ਬੰਦ ਕਰ ਦਿਆਂਗੇ ਬਾਈ ਜੀ, ਇੱਕੋ ਹੀ ਚਲਾ ਦਿਆਂਗੇ, ਇੱਕੋ ਹੀ ਚਲਾ ਦਿਆਂਗੇ ਆਪਾਂ,
ਹਾਂ, ਅੱਛਾ, ਜੇ ਮੰਨ ਲਓ ਇੱਕ ਚਲਾ ਲਈ, ਇੱਕ ਨਾਲ ਨੁਕਸਾਨ ਤਾਂ ਕੋਈ ਨਹੀਂ ਹੁੰਦਾ ਨਾ?
ਕੋਈ ਨੁਕਸਾਨ ਨਹੀਂ। ਜੇ ਕਿਸਾਨ ਭਰਾ ਕੋਲੇ ਬੰਦਾ ਹੋਰ ਨਹੀਂ ਹੈਗਾ, ਇੱਕੋ ਹੀ ਗੰਨ ਚਲਾਉਣਾ ਚਾਹੁੰਦਾ, ਇੱਕ ਚਲਾਊਗਾ।
ਹਾਂ
ਪਰ ਜਿਹੜੇ ਕਿਸਾਨ ਨੇ ਇਹ ਪੰਪ ਲੈ ਲਿਆ 1.5 ਪਾਵਰ ਦਾ, ਉਹ ਦੋ ਬੰਦਿਆਂ ਨਾਲ ਹੀ ਕੰਮ ਕਰੂਗਾ, ਕਿਉਂਕਿ ਇੱਕ ਕਿੱਲੇ ਦੇ ਵਿੱਚ ਗੇੜੇ ਹੀ ਤਿੰਨ ਲੱਗਣੇ ਨੇ ਸਿਰਫ।
ਹਾਂ, ਇੱਕ ਗੱਲ ਮੈਨੂੰ ਹੋਰ ਲੱਗਦੀ ਆ ਫਾਇਦੇ ਵਾਲੀ ਬਈ, ਜਿਵੇਂ ਨਾ ਇੱਕ ਤਾਂ ਮਾੜਾ ਬੰਦਾ ਚਲੋ ਉਹ ਚੱਕ ਲੂ, ਇੱਕ ਬੰਦੇ ਨੇ ਮੇਰੇ ਹਿਸਾਬ ਨਾਲ ਵੀ ਇੱਕ ਢੋਲੀ ਦੇ ਪੈਸੇ ਲਾ ਕੇ ਦੋ ਢੋਲੀਆਂ ਦਾ ਕੰਮ ਹੋ ਗਿਆ।
ਬਾਈ ਜੀ। ਦੋ ਟੋਲੀਆਂ ਦਾ ਕੰਮ, ਤੇਲ ਅੱਧਾ ਹੋ ਗਿਆ, ਕੰਮ ਛੇਤੀ ਹੋ ਗਿਆ, ਕਿਸਾਨ ਦੀ ਹਰ ਸਮੱਸਿਆ ਖਤਮ ਹੋ ਗਈ, 30 ਰਿਪੇਅਰ ਖਤਮ ਹੋ ਗਈ।
ਹਾਂ ਹਾਂ, ਰਿਪੇਅਰ ਖਤਮ ਹੋ ਗਈ।
ਤੀਸਰੀ ਇਹਦੀ ਪਾਵਰ ਬੜੀ ਹੋਣ ਕਰਕੇ ਤੇਲ ਘੱਟ ਆ, ਕਿਉਂਕਿ ਇੰਜਣ ਤੇ ਲੋਡ ਹੀ ਨਹੀਂ ਕਿਸੇ ਕਿਸਮ ਦਾ।
ਹਾਂ, ਇੰਜਣ ਦੇ ਉੱਤੋਂ ਦੀ ਰਹਿੰਦਾ ਇਹ।
ਹਾਂ,
ਹਾਂ, ਇੱਕ ਧੁੰਦ ਬਹੁਤ ਬਣਾਉਂਦਾ ਯਾਰ, ਐ ਪੂਰੀ ਧੁੰਦ ਬਣਾ ਦਿੰਦਾ ਯਾਰ, ਉੱਡੀ ਫਿਰਦੀ ਆ ਹਜੇ ਤੱਕ, ਭਾਫ ਉੱਡੀ ਫਿਰਦੀ ਆ ਬੰਦ ਕਰਨ ਤੋਂ ਬਾਅਦ ਵੀ। ਮਾੜਾ ਜਿਹਾ ਹੋਰ ਚਲਾ ਕੇ ਦਿਖਾਈ, ਮਾੜਾ ਜਿਹਾ, ਮਾੜਾ ਜਿਹਾ ਕਰੀ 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 ਕਰੀ, ਦੇਖ ਯਾਰ ਪੂਰੀ ਧੁੰਦ ਬਣਾਉਂਦਾ, ਛੱਡ ਦੇ ਪੂਰੀ ਰੇਸ ਕਰਕੇ ਦੇਖ ਓਏ। ਹੈਂ, ਇਹਦਾ ਜੰਮੂ ਕਸ਼ਮੀਰ ਬਣਾਇਆ ਪਿਆ ਬਾਈ। ਕਿੰਨਾ ਪ੍ਰੈਸ਼ਰ ਆ ਇਹਦਾ ਪੂਰਾ?
ਇਸ ਦਾ ਜੇ ਸਹੀ ਤਰੀਕੇ ਨਾਲ ਆਪਾਂ ਕਾਊਂਟਿੰਗ ਕਰ ਲਈਏ, ਗਿਣ ਲਈਏ, ਤਾਂ ਇਹ 70 ਫੁੱਟ ਪ੍ਰੈਸ਼ਰ ਇੱਕੋ ਹੀ ਵਾਰ ਚ ਦਊਗਾ, ਕਿਉਂਕਿ ਅਸੀਂ 30 ਫੁੱਟ ਦੀ ਤਾਂ ਇਹਦੇ ਨਾਲ ਇੱਕ ਸਾਈਡ ਪੈਪ ਲਾਈ ਹੋਈ ਹੈ।
ਹਾਂਜੀ, 70 ਫੁੱਟ ਥਾਂ ਕਵਰ ਕਰੂਗਾ ਇਹ।
70 ਫੁੱਟ, ਘੱਟੋ ਘੱਟ 70 ਫੁੱਟ, ਉਹ ਵੀ ਫੀਤਾ ਨਾਪ ਕੇ ਕਰਵਾ ਦਾਂਗੇ।
ਹਾਂ, ਜੇ ਇੱਕ ਦੂਜੇ ਨੂੰ ਜਮਾਂ ਐ ਨੱਕ ਨਾਲ ਨੱਕ ਜੋੜਨਾ ਹੋਵੇ, ਹੁਣ ਤਾਂ ਜਿਵੇਂ ਅੰਦਰ ਲੰਘਦੀ ਆ ਦਵਾਈ ਇੱਕ ਦੂਜੇ ਦੇ।
ਬਿਲਕੁਲ ਬਿਲਕੁਲ ਬਿਲਕੁਲ
ਹੈਂ, ਤੇ ਪ੍ਰੀਤ ਆਪਾਂ ਰੇਟ ਰੂਟ ਵੀ ਪੁੱਛ ਲਗੇ, ਭਾਅ ਵੀ ਪੁੱਛ ਲਗੇ ਬਾਈ। ਜੇ ਜੀ ਹੁਣ ਇਹ ਵੱਡੇ ਵੱਧ ਪਾਵਰ ਦੀ ਬਣਾਤੀ, ਉਹੋ ਜੀ ਮਹਿੰਗੀ ਕਰਤੀ ਹੋਊਗੀ ਬਹੁਤ ਜ਼ਿਆਦਾ।
ਬਿਲਕੁਲ ਮਹਿੰਗੀ ਨਹੀਂ ਕਰਦੇ ਜੀ, ਬਿਲਕੁਲ ਮਹਿੰਗੀ ਨਹੀਂ ਕਰਦੇ।
ਹੈਂ, ਕਿਸਾਨ ਤੇ ਬੋਝ ਨਹੀਂ ਪੈਣ ਦਿੰਦੇ।
ਨਾ ਕਿਸਾਨ ਦੀ ਜੇਬ ਤੇ ਬੋਝ ਪੈਣ ਦੇਵਾਂਗੇ, ਨਾ ਕਿਸਾਨ ਦੇ ਮੋਢਿਆਂ ਤੇ ਬੋਝ ਪੈਣ ਦੇਵਾਂਗੇ, ਨਾ ਹੀ ਇੰਜਣ ਤੇ ਬੋਝ ਪੈਣ ਦੇਵਾਂਗੇ, ਨਾ ਹੀ ਜਿਹੜੇ ਗਰੀਬ ਬੰਦੇ ਨੇ ਆਪਣੀ ਟੋਲੀ ਲੈ ਕੇ ਕੰਮ ਕਰਨਾ, ਨਾ ਹੀ ਉਹਦੇ ਤੇ ਬੋਝ ਪੈਣ ਦੇਵਾਂਗੇ।
ਤੇ ਇੱਕ ਮਾੜਾ ਜਿਹਾ ਉਹ ਗੱਲ ਦੱਸ ਦਿਓ, ਉਹ ਬੜੀ ਪਿਆਰੀ ਗੱਲ ਹੈ। ਇੱਕ ਕਿਸਾਨ ਹੈ, ਉਹ ਬੰਦੇ ਨੇ ਨਾ ਢੋਲੀਆਂ ਨਾਲ ਸਪਰੇਅ ਕਰ ਕਰਕੇ, ਦਿਹਾੜੀਆਂ ਕਰ ਕਰਕੇ ਪੂਰਾ ਸਿਸਟਮ ਚਲਾਇਆ ਹੋਇਆ ਆਪਦੇ ਘਰ ਦਾ। ਉਹਦੇ ਲਈ ਫਿਰ ਆਜ਼ਾਦੀ ਦੇ ਦਿਨ ਤੇ ਕੀ ਗਿਫਟ ਭੇਜਿਆ, ਮਾੜਾ ਜਿਹਾ ਦੱਸਿਓ।
15 ਅਗਸਤ ਦਾ ਦਿਨ ਜੋ ਕਿ ਅਸੀਂ ਕੱਲ੍ਹ ਮਨਾਇਆ ਸੀ ਬੜੇ ਹੀ ਧੂਮ-ਧਾਮ ਨਾਲ ਸਾਰੇ ਦੇਸ਼ ਦੇ ਵਿੱਚ, ਸਾਰੇ ਹੀ ਪੰਜਾਬੀਆਂ ਨੇ ਤੇ ਸਾਰੇ ਹੀ ਹਿੰਦੁਸਤਾਨੀਆਂ ਨੇ।
ਕੋਈ ਵੀ ਇਹੋ ਜਿਹਾ ਹਿੰਦੁਸਤਾਨੀ ਨਹੀਂ ਜਿਹਨੇ 15 ਅਗਸਤ ਦਾ ਦਿਨ ਨਹੀਂ ਮਨਾਇਆ। ਕੱਲ੍ਹ ਦੇ 15 ਅਗਸਤ ਦੇ ਦਿਹਾੜੇ ਦੇ ਉੱਤੇ ਸਾਡੇ ਕੋਲੇ ਸਰਦਾਰ ਕੁਲਵਿੰਦਰ ਸਿੰਘ, ਪਿੰਡ ਆਸਾ ਬੁੱਟਰ, ਜ਼ਿਲ੍ਹਾ ਮੁਕਤਸਰ ਤੋਂ, ਜੋ ਕਿ ਸਾਡੀ ਇੱਕ ਡਰੰਮੀ ਪਹਿਲਾਂ 4 ਸਾਲ ਪਹਿਲਾਂ ਗਈ, ਇੱਕ ਪਿਛਲੇ ਸਾਲ ਗਈ, ਉਹਦੀ ਕਿਰਤ ਤੇ ਮਿਹਨਤ ਦੇਖ ਕੇ, ਜਿਹਨੇ ਆਪਣੀ ਕਿਰਤ ਤੇ ਮਿਹਨਤ ਨਾਲ ਆਪਣਾ ਬੱਚਿਆਂ ਦਾ ਵਿਆਹ ਕੀਤਾ, ਪੜ੍ਹਾਇਆ ਲਿਖਾਇਆ ਔਰ ਇੱਕ ਮਿਹਨਤ ਨਾਲ ਉਹਨੇ ਆਪਣਾ ਘਰ ਵੀ ਬਣਾਇਆ, ਜਿਹਦੇ ਕੋਲੇ ਇੱਕ ਕਿੱਲਾ ਵੀ ਜ਼ਮੀਨ ਨਹੀਂ ਹੈਗੀ, ਇਹੋ ਜਿਹੇ ਬੰਦੇ ਨੂੰ ਇਸ ਆਜ਼ਾਦੀ ਦੇ ਦਿਵਸ ਤੇ ਸਲੂਟ ਹੈ। ਤੇ ਕੰਪਨੀ ਕੰਨੀਓਂ ਅੱਜ ਦੇ ਦਿਨ ਉਹਨਾਂ ਨੂੰ ਇੱਕ ਗਿਫਟ ਦੇ ਤੌਰ ਤੇ ਇਹੀ ਪੰਪ ਭੇਜਿਆ ਜਾ ਰਿਹਾ, ਆਹੀ ਪੈਪਾਂ ਲਾ ਕੇ।
ਲਓ ਬਈ, ਇਹ ਆ, ਇਹ ਯਾਰ ਐ ਰਾਜਾ ਕਹਿੰਦੇ ਆ ਇਹਨੂੰ, ਐ ਰਾਜਾ ਕਹਿੰਦੇ ਆ ਦਿਲ ਦਾ। ਤੇ ਯਾਰ ਪਾਈਪਾਂ ਆ ਵੀ ਫਰਕ ਪੈ ਗਿਆ ਅੱਗੇ ਨਾਲੋਂ।
ਬਿਲਕੁਲ ਬਿਲਕੁਲ, ਜਿਹੜੀਆਂ ਇਹ ਗੰਨਾਂ ਵੀ ਇਸ ਵਾਰ ਲਾ ਦਿੱਤੀਆਂ, ਇਹ ਵੀ ਬਿਲਕੁਲ ਚੇਂਜ ਕਰਤੀਆਂ। ਪਹਿਲਾਂ ਇਹਦੇ ਤੇ ਨਿਕਲ ਵਾਲੀ ਗੰਨ ਆਉਂਦੀ ਸੀ, ਸਾਨੂੰ ਲੈਣੀ ਪੈਂਦੀ ਸੀ, ਕਿਉਂਕਿ ਉਸ ਟਾਈਮ ਸਾਡੇ ਕੋਲੇ ਉਸ ਤਰੀਕੇ ਦੀ ਸਿਸਟਮ ਨਹੀਂ ਸੀ। ਹੁਣ ਅਸੀਂ ਸਿੱਧੀ ਇਟਲੀ ਤੋਂ ਇਹ ਪੈਪ ਮੰਗਾ ਕੇ ਉਰੇ ਮੈਨੂਫੈਕਚਰ ਕਰਦੇ ਹਾਂ। ਸਾਰੀ ਜ਼ਿੰਦਗੀ ਨਾ ਗੰਨ ਨੂੰ ਜੰਗਾਲ ਲੱਗੂ, ਨਾ ਖਰਾਬ ਹੋਊ, ਨਾ ਇਹਦਾ ਪ੍ਰੈਸ਼ਰ ਘਟੂ, ਨਾ ਹੀ ਇਹਨੂੰ ਦਿੱਕਤ ਆਊ।
ਇਹ ਵਧੀਆ ਕਰਤੀ ਆ, ਇਹ ਵਧੀਆ ਕਰਤੀ, ਇੰਜਣ ਵੱਡਾ ਕਰਤਾ, ਢੋਲੀ ਨਰੋਈ ਕਰਤੀ। ਵੈਸੇ ਤਾਂ ਪਹਿਲੇ ਢੋਲੀ ਪਹਿਲਾਂ ਹੀ ਟੁੱਟ ਟੱਟ ਜਾਵੇ ਤੁਹਾਡੀ ਆ, ਹਨਾ?
ਕਿਸਾਨ ਭਰਾ ਦੇ ਘਰੇ ਜਾ ਕੇ ਇੱਕ ਸਾਲ ਦੇ ਵਿੱਚ ਡਰੰਮੀ ਦਾ, ਢੋਲੀ ਦਾ, ਪਣਪ ਦਾ, ਭੂੰਡ ਦਾ ਕੁਛ ਵੀ ਟੁੱਟ ਗਿਆ, ਫੁੱਟ ਗਿਆ, ਰੱਖੀ ਹੋਈ ਡਰੰਮੀ ਪਾਣੀ 'ਚ ਡਿੱਗ ਜੇ, ਥੱਲੇ ਡਿੱਗ ਕੇ ਟੁੱਟ ਜੇ, ਕੁਛ ਵੀ ਟੁੱਟ ਜੇ, ਸਾਨੂੰ ਕਿਸਾਨ ਭਰਾ ਸਿਰਫ WhatsApp ਤੇ ਉਸ ਚੀਜ਼ ਦੀ ਫੋਟੋ ਜਾਂ ਬਿੱਲ ਦੀ ਕਾਪੀ ਭੇਜ ਦੇ, ਤੁਰੰਤ ਉਹ ਸਮਾਨ ਨਿਕਲ ਕੇ ਆਨਲਾਈਨ ਕਿਸਾਨ ਦੇ ਘਰੇ ਪਹੁੰਚ ਜਾਊਗਾ ਬਿਨਾਂ ਕਿਸੇ ਪੈਸਿਆਂ ਤੋਂ।
ਬਾਈ ਰਾਜੇ, ਵੀ ਇਹ ਹੁਣ ਦੱਸ ਦਿਓ ਵੀ ਤਕੜੀ ਹੋਈ ਕੀਤੀ ਆ ਤੇ ਮਹਿੰਗੀ ਨਹੀਂ ਕੀਤੀ। ਪਿਛਲੇ ਸਾਲ ਇਹਦਾ ਕੀ ਰੇਟ ਸੀ, ਐਤਕੀ ਇਹਦਾ ਕੀ ਰੇਟ ਆ, ਮਾੜਾ ਜਿਹਾ ਚਾਨਣਾ ਪਾ ਦਿਓ।
ਲੋਪੋ ਵਾਲਿਓ, ਬੱਧਨੀ ਵਾਲਿਓ, ਪਿਛਲੇ ਸਾਲ ਇਹਦਾ ਰੇਟ ਸੀ 12,500 ਰੁਪਈਆ, ਇੱਕ ਗੰਨ ਨਾਲ, 3 ਫੁੱਟ ਦੀ ਪੈਪ ਨਾਲ।
ਹਾਂਜੀ।
ਅੱਜ ਆਜ਼ਾਦੀ ਦਿਵਸ ਹੈ, ਪੂਰਾ ਖੁਸ਼ੀ ਦਾ ਦਿਵਸ ਹੈ। ਅੱਜ ਦੇ ਦਿਨ ਇਸ ਡਰੰਮੀ ਦਾ ਪੂਰੇ ਪੰਜਾਬ ਭਰ ਦੇ ਵਿੱਚ ਰੇਟ 1.5 HP power ਦਾ ਡਬਲ ਪ੍ਰੈਸ਼ਰ ਵਾਲਾ ਦੋ ਗੰਨਾਂ ਦੇ ਨਾਲ, ਨਾਲ 30 ਫੁੱਟ ਦੀ ਗੰਨ ਲਾ ਕੇ ਅੱਜ ਵੀ ਰੇਟ ਇਹਦਾ 12,500 ਰੁਪਈਆ ਹੀ ਰਹੂਗਾ ਤੇ ਨਾਲ ਆਜ਼ਾਦੀ ਦਿਵਸ ਤੇ ਇਹ ਸਟੈਂਡ ਵੀ ਫ੍ਰੀ ਜਾਊਗਾ।
ਲੈ ਵੀ ਸੱਜਣੋ, ਮੈਂ ਕਰਾਉਣ ਲੱਗਿਆ ਸੀ, ਇਹਨਾਂ ਨੇ ਆਪ ਹੀ ਕਰਤਾ ਨਾਲ ਆਹ ਸਟੈਂਡ, ਆਹ ਗੰਨ, ਦੋ ਗੰਨਾਂ, ਆਹ ਪੈਪ ਵੀ ਦੇਣੇ ਪੈਣਗੇ।
ਬਿਲਕੁਲ, ਦੋ ਗੰਨਾਂ, 30 ਫੁੱਟ ਪੈਪ ਨਾਲ।
30 ਫੁੱਟ ਪੈਪ ਮਿਲਣਗਾ, ਜਿਹਨੇ ਇੱਕ ਚਲਾਉਣੀ ਹੈ ਇੱਕ ਚਲਾ ਲੇ, ਜਿਹਨੇ ਦੋ ਚਲਾਉਣੀਆਂ ਦੋ ਚਲਾ ਲੇ।
ਦੋ ਚਲਾ ਲੈਣ,
ਤੇ ਜੇ ਇੱਕ ਲਾਉਣੀ ਆ ਉਹ ਕਿੱਥੋਂ?
ਇੱਕ ਵੀ ਲਹੂਗੀ, ਇੱਥੋਂ ਇੱਕ ਲੈ ਜਾਣੀ ਹੈ, ਜਿਵੇਂ ਅੱਗੇ ਚਲਾਉਣੇ ਆ ਉਵੇਂ ਚੱਲ ਪੂਗੀ।
ਹਾਂਜੀ ਹਾਂਜੀ, ਬਸ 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 ਬਸ, ਕੰਮ ਸੌਖਾ ਹੀ, ਅਟੈਚ ਕਰਨੀ ਕੋਈ ਬਾਹਲੀ ਔਖੀ ਨਹੀਂ।
ਕੋਈ ਚੀਜ਼ ਦੀ, ਸਾਰੀ ਚੀਜ਼ ਕੰਪਲੀਟ ਕਿਸਾਨ ਦੇ ਘਰੇ ਜਾਊਗੀ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਉਹਨੂੰ ਦੁਬਾਰੇ ਬਾਜ਼ਾਰੋਂ ਖਰੀਦਣੀ ਪਊ।
ਤੇ ਮੰਗਾਉਣੀ ਕਿਵੇਂ ਆ?
ਮੰਗਾਉਣ ਦਾ ਬਿਲਕੁਲ ਆਸਾਨ ਤਰੀਕਾ ਹੈ।
ਕੰਪਨੀ ਦੇ ਨੰਬਰ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ।
ਜੀ।
ਕਿਸਾਨ ਭਰਾ ਨੇ ਇਹ ਨੰਬਰਾਂ ਤੇ ਹਮੇ ਨਾਰਮਲ ਕਾਲ ਕਰਨੀ ਹੈ ਜਾਂ WhatsApp ਦੇ ਉੱਤੇ ਮੈਸੇਜ ਕਰਨਾ ਹੈ, ਪੂਰੀ ਜਾਣਕਾਰੀ ਉਹਨਾਂ ਨੂੰ ਦੇ ਦਿੱਤੀ ਜਾਊਗੀ। ਸਿਰਫ 2000 ਰੁਪਏ ਪਹਿਲਾਂ ਕੰਪਨੀ ਦੇ ਅਕਾਊਂਟ 'ਚ ਬੁਕਿੰਗ ਲਈ ਪਾਉਣੇ ਨੇ।
ਜੀ।
ਉਸ ਤੋਂ ਬਾਅਦ ਡਰੰਮੀ ਕੰਪਨੀ ਤੋਂ ਨਿਕਲ ਕੇ ਕਿਸਾਨ ਦੇ ਸਿੱਧੇ ਘਰੇ ਜਾਊਗੀ। ਉਸ ਤੋਂ ਬਾਅਦ ਜੋ ਬਾਕੀ ਦੇ ਪੈਸੇ ਨੇ, ਸਾਡਾ ਜੋ ਡਰਾਈਵਰ ਜਾਏਗਾ, ਕੰਪਨੀ ਦਾ ਡਰਾਈਵਰ ਜਾਏਗਾ, ਬਾਕੀ ਦਾ 10,500 ਰੁਪਇਆ ਉਹ ਲੈ ਆਏਗਾ।
ਲਓ ਜੀ ਸੱਜਣੋ, ਤੇ ਆਏਂ ਨਹੀਂ ਗੱਲ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀ ਤੁਸੀਂ ਆਰਡਰ ਅੱਜ ਪਾਓ ਤੇ ਇਹ ਤੁਹਾਡੀਆਂ ਸਾਰੀਆਂ ਸਪਰੇਹਾਂ ਹੀ ਲੰਘਾ ਦੇਣਗੇ, ਇਹ ਤਾਂ ਨਹੀਂ ਹੋਊਗਾ। ਜੇ ਅੱਜ ਆਰਡਰ ਪੈ ਗਿਆ, ਕਿੰਨੇ ਦਿਨਾਂ ਦੇ ਅੰਦਰ ਅੰਦਰ ਪਹੁੰਚ ਜੂ?
ਵੱਧ ਤੋਂ ਵੱਧ 72 ਘੰਟੇ ਦੇ ਵਿੱਚ ਕਿਸਾਨ ਦੇ ਘਰੇ ਡਰੰਮੀ ਪਹੁੰਚ ਜੂ।
ਲਓ ਵੀ ਸੱਜਣੋ, ਪੰਜਾਬ ਦੇ ਵਿੱਚ ਫ੍ਰੀ ਹੈ।
ਪੰਜਾਬ ਦੇ ਵਿੱਚ ਡਿਲੀਵਰੀ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਊ, ਅੱਜ ਤੱਕ ਕਿਸਾਨ ਤੋਂ ਕੋਈ ਪੈਸਾ ਨਹੀਂ ਲਿਆ।
ਤੇ ਬਾਅਦ ਦੇ ਵਿੱਚ ਸਾਰਾ ਜਿਹੜਾ ਪਾਰਟਸ ਮੰਗਾਉਣਾ, ਗਾਰੰਟੀ ਲੰਘੀ ਤੋਂ ਬਾਅਦ ਵੀ ਉਹਦੀ ਵੀ ਡਿਲੀਵਰੀ ਦਾ ਕੋਈ ਖਰਚਾ ਨਹੀਂ ਲਿਆ ਜੀ।
ਔਰ ਉਹ ਪਾਰਟਸ ਜਿਹੜਾ ਮਿਲੂਗਾ ਬਹੁਤ ਹੀ ਵਾਜਬ ਰੇਟਾਂ ਤੇ ਮਿਲੂਗਾ। ਜੇ ਬਾਜ਼ਾਰ 'ਚ ਉੱਥੋਂ 500 ਦਾ ਮਿਲਦਾ ਤਾਂ ਕੰਪਨੀ 'ਚੋਂ 150 ਰੁਪਏ ਦਾ ਹੀ ਮਿਲੂਗਾ।
ਲਓ ਵੀ ਸੱਜਣੋ, ਇਹ ਇਹਨਾਂ ਦੀ ਵੱਡੀ ਸਹੂਲਤ ਆ, ਕਿਉਂਕਿ ਵੱਡੀ ਫੈਕਟਰੀ ਆ, ਵੱਡਾ ਕੰਮਕਾਰ ਆ, ਬਲਕ ਦੇ ਵਿੱਚ ਮਾਲ ਆਉਂਦਾ, ਬਲਕ ਦੇ ਵਿੱਚ ਵੇਚਦੇ ਆ। ਸਿੱਧੀ ਗੱਲ ਆ, ਇਸ ਕਰਕੇ ਜਿਨ੍ਹਾਂ ਨੇ ਇਹਨਾਂ ਤੋਂ ਲਿਜਾ ਕੇ ਵੇਚਣਾ, ਉਹ ਨੈਚੁਰਲ ਗੱਲ ਆ ਕਿ ਉਹਨਾਂ ਨੇ ਵਿੱਚੋਂ ਮਾਰਜਨ ਕੱਢਣਾ। ਇਹਨਾਂ ਨੇ ਸਿੱਧੀਆਂ ਤੁਸੀਂ ਫੈਕਟਰੀ ਚੋਂ ਲੈ ਸਕਦੇ ਆ। ਜੇ ਕੋਈ ਵੀ ਸੱਜਣ ਲੈਣਾ ਚਾਹੁੰਦਾ, ਨੰਬਰ ਸਕਰੀਨ ਤੇ ਦਿਸ ਰਿਹਾ, ਤੁਸੀਂ WhatsApp ਤੇ ਇਹਨਾਂ ਦੀ ਰਸੀਦ ਦੀ ਫੋਟੋ ਭੇਜ ਦਿਓ। ਜੇ ਤੁਹਾਡੀ ਖਰਾਬ ਹੋ ਗਈ ਤਾਂ ਬਿੱਲ ਦੀ ਫੋਟੋ ਭੇਜ ਦਿਓ ਤੇ ਤੁਹਾਡਾ ਜਿਹੜੀ ਸ਼ਿਕਾਇਤ ਨਿਵਾਰਨ ਆ, ਉਹ ਇਹਨਾਂ ਨੇ ਬਹੁਤ ਜਲਦੀ ਕਰ ਦੇਣਾ। ਅਗਲੀ ਵੀਡੀਓ 'ਚ ਫੇਰ ਮਿਲਦੇ ਆ ਇਹਨਾਂ ਦਾ ਵਾਕਈ ਕੋਈ ਨਵਾਂ ਐਕਸਪੈਰੀਮੈਂਟ ਲੈ ਕੇ, ਨਵਾਂ ਇੰਪਲੀਮੈਂਟ ਲੈ ਕੇ, ਕਿਉਂਕਿ ਬਾਈ ਹੁਣੀ ਇੰਪਲੀਮੈਂਟ ਇੱਕ ਨਹੀਂ ਬਣਾਉਂਦੇ। ਕਿਸਾਨਾਂ ਵਾਸਤੇ, ਖਾਸ ਤੌਰ ਤੇ ਸਬਜ਼ੀ ਬੀਜਣ ਵਾਲਿਆਂ ਵਾਸਤੇ ਇਹਨਾਂ ਕੋਲ ਪਾਵਰ ਵੀਡਰ ਵੀ ਬਣਦੇ ਆ, ਛੋਟੇ ਤੋਂ ਲੈ ਕੇ ਵੱਡੇ ਬਣਦੇ ਆ, ਸਬਸਿਡੀ ਪਾਸ ਵਾਲੇ ਬਣਦੇ ਆ। ਜੇ ਕੋਈ ਵੀ ਸੱਜਣੋ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰਨੀ ਆ ਛੋਟੇ ਇੰਪਲੀਮੈਂਟਾਂ ਦੀ, ਉਹਦੇ ਲਈ ਵੀ ਤੁਸੀਂ ਨੰਬਰ ਡਾਇਲ ਕਰ ਲਓ, ਸਾਰੀਆਂ ਫੋਟੋ ਮੰਗਾ ਲਓ, ਜਿਹੜੀ ਚੀਜ਼ ਚਾਹੀਦੀ ਹੋਈ ਮੰਗਵਾ ਸਕਦੇ ਆ ਜੀ।
ਜੈ ਜਵਾਨ, ਜੈ ਕਿਸਾਨ, ਜੈ ਹਿੰਦ।